ਰਵਿੰਦਰ ਸਿੰਘ ਜੀ ਕੀ ਗੱਲ ਹੋਈ ਭਾਈ ਇਹ ਸਾਰੀ ਕੱਟ ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਿਆ ਬੱਚੇ ਨਾਲ ਸੀਗੇ ਚੰਗੀ ਕਿਸਮਤ ਇਹ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਗੱਡੀ ਬੜੀ ਸਪੀਡੋ ਚਾਈ ਆ ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ ਜਦੋਂ ਗੱਡੀ ਜੋਰ ਨਹੀਂ ਜੋਰ ਨਾਲ ਵਜੇਗੀ ਗੱਡੀ ਪਲਟੀ ਹੋ ਗਈ ਆ ਗੱਡੀ ਪਲਟੀਆਂ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ ਅਸੀਂ ਇੱਥੇ ਪਹੁੰਚੇ ਆ ਆ ਕੇ ਪਹੁੰਚ ਗਏ ਤੋਂ ਮੁੰਡੇ ਨੂੰ ਕੱਢਿਆ ਉਹਦੇ ਸਿਰ 'ਤੇ ਸੱਟ ਲੱਗੀ ਆ ਉਹਨੂੰ ਹੀ ਆਪ ਹੀ ਫਿਰ ਹ ਦੋ ਦੋਵੇਂ ਦੁਜੀ ਕੈਟਿਗਰੀ ਠੀਕ ਆ ਉਹ ਗੱਡੀ ਠੀਕ ਆ ਸਾਇਸਿੱਧੀ ਖੜੀ ਰਹੀ ਪਰ ਦੋ ਪਾਸੇ ਵੱਜ ਗਈ ਧਮਗੀ ਗੱਡਿਓ ਤੇ ਇਹਨਾਂ ਬਹੁਤ ਹਜੇ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਨੁਕਸਾਨ ਜਿਹੜਾ ਨਹੀਂ ਹੋਇਆ ਤੇ ਆਉਂਦੇ ਜਾਂਦੇ ਕੋਈ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪਲਟੀ ਹੋ ਗਈ ਗੱਡੀ ਚ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿੰਨੇ ਨਹੀਂ ਗੱਡੀ ਦੇ ਵਿੱਚ ਇਕੱਲਾ ਸੀਗਾ ਇਕੱਲਾ ਸੀਗਾ ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕੰਨ ਮਦੌਕ ਗੱਡੀ ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ ਉਹ ਨੀਂਦ ਹੋਂ ਕਰਕੇ ਜਿਹੜੇ ਹ ਆ ਸਾਡੀ ਗੱਡੀ ਆ ਉੱਥੇ ਅੰਦਰ ਐ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ ਤੇ ਪਿਛੋਂ ਇਹ ਗੱਡੀ ਬਹੁਤ ਹੀ ਸਪੀਡ ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਤੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜੀ ਆ ਆ ਗਿਆ ਲੱਗਦਾ ਜਲਦੀ ਜਣਾ ਪਤਾ ਇਹੀ ਇੱਥੋਂ ਤੱਕ ਕੀ ਅਸੀਂ ਅੰਦਰ ਫੁੱਲ ਖਰੀਦਣ ਦੇ ਅਸੀਂ ਤੇ ਬਾਹਰ ਆ ਗਏ ਜਦੋਂ ਨਿਕਲੇ ਆ ਉਹਦੇ ਵੇਖਿਆ ਆ ਗਏ ਸਾਡੀ ਵੀ ਗੱਡੀ ਪਲਟੀ ਹੋ ਦੋਦੇ ਵੀ ਪਲਟੀ ਆ ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਉਹ ਓਵਰ ਸਪੀਡ ਓਵਰ ਸਪੀਡ ਬਹੁਤ ਜ਼ਿਆਦਾ ਓਵਰ ਸਪੀਡ 160 70 ਦੀ ਸਪੀਡ ਤੇ ਗੱਡੀ 180 ਦੀ ਸਪੀਡ ਤੇ ਗੱਡੀ ਹੋ ਗਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਨਹੀਂ ਅਸੀਂ ਫੁੱਲ ਖਰੀਦ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਦਦ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ ਭਾਈ ਇਹ ਭਾਈ ਕਹਿੰਦਾ ਬਾਤ ਇਹ 5 ਦਿਨ ਤੋਂ ਲੈੜਾ ਦੱਸਣ ਮਤ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਹੈ ਜਿੰਦਰ ਸਾਹਿਬ ਰੋਸਟਾ ਨੂੰ ਜਾ ਰਹੀ ਉਹ ਗੱਡੀ ਜਿਹੜੀ ਉਹ ਤਕਨੋਤੀ ਉਹ ਨਕਸਰੀ ਜਪੋਲ ਖਰੀਦ ਰਹੀ ਤੇ ਜਿਹਨੂੰ ਇੱਕ ਜਾਣੇ ਦੀ ਝੋਕ ਲੱਗ ਗਈ ਆ ਇਹ ਥੋੜਾ ਸੱਟ ਲੱਗੀ ਹੋਵੇ ਕੁਝ ਦੰਦ ਹਲਾਕੀ ਉਤੋਲੇ ਨੰਨੋ ਹਸਤਾ ਲੱਗਿਆ ਜਿਹੜੇ ਜਿਹਨਾਂ ਦੀ ਗੱਡੀ ਹੋ ਦੂਜੀ ਇਹ ਪਿੱਛੇ ਵੱਜੀ ਗੱਡੀ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਹੈ ਤੇ ਦੋਵੇਂ ਪਟੀਆਂ ਦੋਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹ ਵੀ ਸਿੱਧੀ ਕਰਾ ਕੇ ਨੇ ਚੌਕੀ ਘਰਾ ਪਿਆ ਪਿੱਛੇ ਯਾ ਇਨ ਖਾਨੀ ਤੇ ਬਿਚਾਰ ਜੇ